ਧੂਰੀ ਵਿਕਾਸ ਮੰਚ ਧੂਰੀ ਵੱਲੋਂ ਪਹਿਲਾ ਵਿਸ਼ਾਲ ਮੈਗਾ ਮੈਡੀਕਲ ਚੈੱਕਅਪ ਕੈਂਪ ਲਗਾਇਆ ਗਿਆ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਦੇ ਓਐਸਡੀ ਸੁਖਬੀਰ ਸਿੰਘ ਸੁੱਖੀ ਤੇ ਆਮ ਆਦਮੀ ਪਾਰਟੀ ਦੀ ਸਮੁੱਚੀ ਟੀਮ ਨੇ ਹਾਜ਼ਰੀ ਲਗਵਾਈ, ਜਿਸ ਵਿੱਚ ਵੱਖ-ਵੱਖ ਬਿਮਾਰੀਆਂ ਦੇ ਮਾਹਰ ਡਾਕਟਰ ਪਹੁੰਚੇ ਤੇ ਲੋਕਾਂ ਦਾ ਚੈੱਕਅਪ ਕੀਤਾ। ਇਸ ਮੌਕੇ ਦਵਾਈਆਂ ਵੀ ਫ੍ਰੀ ਦਿੱਤੀਆਂ ਗਈਆਂ। ਧੂਰੀ ਵਿਕਾਸ ਮੰਚ ਧੂਰੀ ਵੱਲੋਂ ਆਏ ਮਹਿਮਾਨਾਂ ਦਾ ਸਨਮਾਨ ਚਿੰਨ੍ਹ ਦੇ ਕੇ ਸਨਮਾਨ ਵੀ ਕੀਤਾ ਗਿਆ। ਆਮ ਆਦਮੀ ਪਾਰਟੀ ਦੀ ਧੂਰੀ ਦੀ ਸਮੁੱਚੀ ਟੀਮ ਵੱਲੋਂ ਧੂਰੀ ਵਿਕਾਸ ਮੰਚ ਧੂਰੀ ਦਾ ਇਸ ਵਿਸ਼ਾਲ ਮੈਡੀਕਲ ਕੈਂਪ ਲਗਾਉਣ ਤੇ ਸ਼ਲਾਘਾ ਕੀਤੀ।
ਮੰਚ ਵੱਲੋਂ ਅੱਜ ਬਹੁਤ ਹੀ ਸ਼ਲਾਘਾਯੋਗ ਜੋ ਉਪਰਾਲਾ ਕੀਤਾ ਗਿਆ ਕਿ ਵੱਖ-ਵੱਖ ਮ- ਬਿਮਾਰੀਆਂ ਨੂੰ ਲੈ ਕੇ ਇਹਨਾਂ ਨੇ ਵੱਖ-ਵੱਖ ਅ, ਅ, ਬਿਮਾਰੀਆਂ ਦੇ ਡਾਕਟਰ ਇੱਥੇ ਪਹੁੰਚ ਕੇ, ਜਿਨ੍ਹਾਂ ਨੇ ਲੋਕਾਂ ਦਾ ਬਹੁਤ ਵੱਡੀ ਗਿਣਤੀ ਲੋਕਾਂ ਦਾ ਇਲਾਜ ਕੀਤਾ, ਫ੍ਰੀ ਇਲਾਜ, ਫ੍ਰੀ ਚੈੱਕਅਪ, ਫ੍ਰੀ ਦਵਾਈਆਂ ਔਰ ਸਾਰਾ ਸਿਸਟਮ ਇਹ ਵਧੀਆ। ਮੈਂ ਕਹਿੰਦਾ ਕਿ ਇਹਨਾਂ ਇਹਨਾਂ ਕੰਮਾਂ ਤੋਂ ਹੋਰ ਵੀ ਲੋਕਾਂ ਨੂੰ ਸੇਧ ਲੈ ਕੇ ਇਹੋ ਜਿਹੇ ਕੰਮ ਕਰਨੇ ਚਾਹੀਦੇ, ਤਾਂ ਕਿ ਜੋ ਗਰੀ- ਗਰੀਬ ਲੋਕ ਆਪਣਾ ਇਲਾਜ ਨਹੀਂ ਕਰਾ ਸਕਦੇ, ਜੋ ਅ, ਲੰਮੇ ਸਮੇਂ ਤੋਂ ਬਿਮਾਰੀਆਂ ਜੂਝਦੇ ਰਹਿੰਦੇ ਨੇ, ਉਹਨਾਂ ਨੂੰ ਇੱਕ ਬਹੁਤ ਰਾਹਤ ਮਿਲਦੀ ਹੈ। ਸੋ ਇਸ ਕਰਕੇ ਮੈਂ ਦੁਬਾਰਾ ਫਿਰ ਵਿਕਾਸ ਧੂਰੀ ਵਿਕਾਸ ਮੰਚ ਦਾ ਇਹ ਜੋ ਅੱਜ ਮੈਡੀਕਲ ਮੈਗਾ ਮੈਡੀਕਲ ਕੈਂਪ ਲਾਇਆ, ਉਹਦਾ ਅ, ਧੰਨਵਾਦ ਕਰਦਾ ਕਿ ਔਰ ਆਉਣ ਵਾਲੇ ਸਮੇਂ 'ਚ ਵੀ ਇਹੋ ਜਿਹੇ ਸ਼ਲਾਘਾਯੋਗ ਕੰਮ ਕਰਦੇ ਰਹਿਣ।
ਬਹੁਤ ਧੂਰੀ ਵਿਕਾਸ ਮੰਚ ਧੂਰੀ ਨੇ ਐਫਰਟਸ ਕੀਤਾ ਵੀ ਇੱਕ ਐਸਾ ਪ੍ਰੋਗਰਾਮ ਦਿੱਤਾ ਜਾਵੇ ਜਿਹਦੀ ਲੋਕਾਂ ਦੀ ਸੇਵਾ ਦੇ ਵਿੱਚ ਹਾਜ਼ਰ ਹੋ ਸਕੀਏ, ਔਰ ਸਿਹਤ ਪੱਖੋਂ ਧਿਆਨ ਰੱਖਦੇ ਹੋਏ ਇਹ ਮੈਗਾ ਮੈਡੀਕਲ ਚੈੱਕਅਪ ਕੈਂਪ ਲਗਾਇਆ ਗਿਆ। ਪਰੰਤੂ ਜੋ ਪਰਮਪਿਤਾ ਪਰਮਾਤਮਾ ਦਾ ਹੁਕਮ ਹੁੰਦਾ ਹੈ, ਉਸ ਨੂੰ ਟਾਲਿਆ ਨਹੀਂ ਜਾ ਸਕਦਾ। ਅੱਜ ਬਾਰਿਸ਼ ਦੇ ਕਾਰਨ ਸਾਰਾ ਪ੍ਰੋਗਰਾਮ ਜਿਹੜਾ ਹੈ ਅਪਸੈਟ ਵੀ ਹੋਇਆ, ਪਰੰਤੂ ਫਿਰ ਵੀ ਪ੍ਰਭੂ ਦੀ ਕਿਰਪਾ ਰਹੀ ਕਿ ਅਸੀਂ ਕੁਛ ਨਾ ਕੁਛ ਕਰ ਪਾਏ ਹਾਂ, ਔਰ ਜਨਤਾ ਦੇ ਨਾਲ ਜਨਤਾ ਦੀ ਸਿਹਤ ਦਾ ਧਿਆਨ ਰੱਖਦੇ ਹੋਏ ਅੱਜ ਦੇ ਕੈਂਪ ਦੇ ਵਿੱਚ ਅੱਠ ਡਾਕਟਰ ਬੁਲਾਏ ਗਏ ਸੀ। ਅੱਠ ਡਾਕਟਰਾਂ ਦੀ ਟੀਮ ਨੇ ਆਪਣੇ ਸ਼ਹਿਰ ਤੇ ਇਲਾਕੇ ਦੇ ਜੋ ਵੀ ਪੇਸ਼ੈਂਟ ਨੇ, ਜਿਨ੍ਹਾਂ ਨੇ ਵੀ ਚੈੱਕਅਪ ਕਰਾਉਣ ਦੀ ਜ਼ਰੂਰਤ ਸਮਝੀ, ਉਹਨਾਂ ਨੂੰ ਫ੍ਰੀ ਮੈਡੀਕਲ ਸੇਵਾ ਦਿੱਤੀ ਗਈ ਔਰ ਫ੍ਰੀ ਦਵਾਈਆਂ ਦਾ ਵੀ ਪ੍ਰੋਗਰਾਮ ਬਣਾ ਕੇ ਦਿੱਤਾ ਗਿਆ ਟੋਟਲ। ਔਰ ਅੱਗੇ ਵਾਸਤੇ ਵੀ ਧੂਰੀ ਵਿਕਾਸ ਮੰਚ ਜਿਹੜਾ ਧੂਰੀ ਹੈ, ਉਹ ਇੱਦਾਂ ਦੀਆਂ ਸੇਵਾਵਾਂ ਦਿੰਦਾ ਰਹੂਗਾ। ਔਰ ਧੂਰੀ ਵਿਕਾਸ ਮੰਚ ਧੂਰੀ ਇੱਕ ਐਸਾ ਮੰਚ ਹੈ ਜਿਹੜਾ ਸ਼ਹਿਰ ਤੇ ਪੂਰੇ ਹਲਕੇ ਧੂਰੀ ਕਾਂਸਟੀਚੁਐਂਸੀ ਦੀ ਆਵਾਜ਼ ਸਰਕਾਰ ਤੱਕ, ਆਪਣੇ ਲੋਕਾਂ ਦੀ ਜਿਹੜੀ ਕੋਈ ਵੀ ਮੁਸ਼ਕਲਾਂ ਨੇ, ਕੋਈ ਵੀ ਪ੍ਰੋਬਲਮਾਂ ਨੇ, ਉਹਨਾਂ ਨੂੰ ਤੱਕ ਪਹੁੰਚਾਊਗਾ ਔਰ ਉਹਨਾਂ ਨੂੰ ਸੋਲਵ ਕਰਾਊਗਾ। ਬਹੁਤ ਬਹੁਤ ਧੰਨਵਾਦ।
ਕੀ ਕਹਿਣਾ?
ਪਹਿਲਾਂ ਤਾਂ ਸਾਰੇ ਵਿਕਾਸ ਮੰਚ ਦੇ ਸਾਰੇ ਪ੍ਰਧਾਨ ਜੀ ਨੂੰ, ਮੈਂਬਰ ਸਾਹਿਬਾਨ ਨੂੰ ਬਹੁਤ ਬਹੁਤ ਵਧਾਈਆਂ। ਬਹੁਤ ਵੱਡੀ ਸੇਵਾ ਦਾ ਕੰਮ ਕਰ ਰਹੇ ਨੇ ਇਹ। ਬਹੁਤ ਵੱਡੇ ਸਪੈਸ਼ਲਿਸਟ ਸਾਰੇ ਇੱਥੇ ਡਾਕਟਰ ਆਏ ਨੇ, ਸਾਰੀਆਂ ਦਵਾਈਆਂ ਉਰੇ ਫ੍ਰੀ ਕਰ ਰਹੇ ਦਿੱਤੀਆਂ ਜਾ ਰਹੀਆਂ ਨੇ। ਸੋ ਸਾਰੇ ਵਿਕਾਸ ਮੰਚ ਦੀ ਜਿਹੜੀ ਵੀ ਸਾਰੀ ਟੀਮ ਹੈ, ਅਸੀਂ ਸਾਡੀ ਸਾਰੀ ਆਮ ਆਦਮੀ ਪਾਰਟੀ ਵੱਲੋਂ ਔਰ ਸਾਡੇ ਓ ਐਸ ਡੀ ਸਾਹਿਬ ਆਏ ਨੇ ਅੱਜ ਵਿਸ਼ੇਸ਼ ਤੌਰ ਤੇ ਸਰਦਾਰ ਸੁਖਬੀਰ ਸਿੰਘ ਜੀ, ਔਰ ਸਾਡੀ ਸਾਰੀ ਟੀਮ ਆਈ ਹੈਗੀ, ਸਾਡੇ ਸਾਰੇ ਚੇਅਰਮੈਨ ਸਾਹਿਬ ਆਏ ਨੇਗੇ ਸਰਦਾਰ ਦਲਵੀਰ ਸਿੰਘ ਢਿੱਲੋਂ ਜੀ, ਰਾਜਵੰਤ ਸਿੰਘ ਘੁੱਲੀ ਜੀ, ਔਰ ਅਸੀਂ ਸਾਰੇ ਜਿੰਨੇ ਵੀ ਆਏ ਸੰਜੀਵ, ਸੋ ਸਾਰੇ ਅਸੀਂ ਇੱਥੇ ਆ ਕੇ ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦੇ ਹਾਂ। ਬਹੁਤ ਵੱਡੀ ਸੇਵਾ ਦਾ ਕੰਮ ਹੈ ਇਹ ਔਰ ਇਹ ਕੈਂਪ ਇਸ ਤਰ੍ਹਾਂ ਹੀ ਲੱਗਣੇ ਚਾਹੀਦੇ ਨੇਗੇ। ਸੋ ਅਸੀਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਵਿਕਾਸ ਮੰਚ ਵੱਲੋਂ ਜੋ ਮੈਡੀਕਲ ਚੈੱਕਅਪ ਕੈਂਪ ਲਗਾਇਆ ਸੀ, ਉਹਦੇ ਵਿੱਚ O S D to C M Sukhbir Singh ji ਪਹੁੰਚੇ ਨੇ ਵਿਸ਼ੇਸ਼ ਤੌਰ ਤੇ। ਬੜਾ ਵੱਡਾ ਉਪਰਾਲਾ ਇਹਨਾਂ ਦਾ। ਅਸੀਂ ਆਪਣੇ ਵੱਲੋਂ, ਸਮੁੱਚੀ ਆਮ ਆਦਮੀ ਪਾਰਟੀ ਦੀ ਟੀਮ ਵੱਲੋਂ ਮੁਬਾਰਕਬਾਦ ਦਿੰਦੇ ਹਾਂ ਇਹ ਟੀਮ ਨੂੰ, ਕਿਉਂਕਿ ਰੰਗਲਾ ਪੰਜਾਬ ਬਣਾਉਣ ਦੇ ਲਈ ਇਹ ਸਾਰੇ ਧੂਰੀ ਵਾਸੀ ਯੋਗਦਾਨ ਪਾ ਰਹੇ ਨੇ। ਜੋ ਸੀਐਮ ਸਾਹਿਬ ਦਾ ਸੁਪਨਾ, ਹਰ ਇੱਕ ਬੰਦੇ ਦਾ ਕਿਤੇ ਨਾ ਕਿਤੇ ਯੋਗਦਾਨ ਆ, ਉਹ ਜਿਹੜਾ ਧੂਰੀ ਵਿਕਾਸ ਮੰਚ ਆ ਉਹ ਯੋਗਦਾਨ ਪਾ ਰਿਹਾ। ਮੈਂ ਆਪਣੇ ਵੱਲੋਂ ਔਰ ਸਮੁੱਚੀ ਸਾਡੀ ਆਮ ਆਦਮੀ ਪਾਰਟੀ ਦੀ ਟੀਮ ਵੱਲੋਂ ਜਿੱਥੇ ਇਹਨਾਂ ਨੂੰ ਮੁਬਾਰਕਬਾਦ ਦਿੰਦਾ, ਬੜਾ ਵਧੀਆ ਜਿਹੜਾ ਸ਼ਲਾਘਾਯੋਗ ਇਹ ਕਦਮ ਆ। ਬਿਲਕੁਲ ਬਿਲਕੁਲ ਇੱਦਾਂ ਦੇ ਮੈਡੀਕਲ ਚੈੱਕਅਪ ਕੈਂਪ ਲੱਗਣੇ ਚਾਹੀਦੇ ਆ, ਕਿਉਂਕਿ ਅੱਜ ਲੋੜ ਆ ਸਾਡੇ ਪੰਜਾਬ ਨੂੰ ਤੰਦਰੁਸਤ ਬਣਾਉਣ ਦੇ ਲਈ। ਅੱਜ ਜਿੱਥੇ ਪੈਸੇ ਦੀ ਦੌੜ ਦੇ ਵਿੱਚ ਲੋਕ ਆਪੋ ਆਪਣੇ ਬਿਜ਼ਨਸ ਡਿਵੈਲਪਮੈਂਟ ਕਰਨ ਦੇ ਲਈ ਲੋਕ ਯਤਨ ਕਰ ਰਹੇ ਨੇ, ਉੱਥੇ ਧੂਰੀ ਵਿਕਾਸ ਮੰਚ ਆ ਜਿਹੜਾ ਲੋਕਾਂ ਲਈ ਕੁਛ ਕਰ ਰਿਹਾ। ਉਹਨਾਂ ਲੋਕਾਂ ਨੂੰ ਇੱਥੇ ਯਾਦ ਕੀਤਾ ਜਾਂਦਾ ਜਿਹੜੇ ਲੋਕ ਸਮਾਜ ਲਈ ਤੇ ਆਮ ਲੋਕਾਂ ਲਈ ਕੁਛ ਕਰਦੇ ਨੇ, ਉਹ ਕੰਮ ਧੂਰੀ ਵਿਕਾਸ ਮੰਚ ਕਰ ਰਿਹਾ।
ਸਰ, ਇੱਕ ਤਾਂ ਇਹ ਧੂਰੀ ਵੱਲੋਂ ਬਹੁਤ ਵਧੀਆ ਇੱਕ ਉਪਰਾਲਾ ਹੈ ਨਾ ਜੀ, ਬੜੀ ਸਾਡੀ ਟੀਮ ਨੇ ਸਾਰੀ ਇਸ ਚੀਜ਼ ਨੂੰ ਗੁੱਡ ਕੀਤਾ ਜੀ। ਕੁਛ ਬਾਰਿਸ਼ ਬਾਰਿਸ਼ ਦੇ ਮੌਸਮ ਕਰਕੇ ਥੋੜ੍ਹਾ ਇਸ ਚੀਜ਼ ਦਾ ਇਫੈਕਟ ਜ਼ਰੂਰ ਪੈ ਰਿਹਾ, ਬਟ ਫਿਰ ਵੀ ਲੋਕੀ ਵੱਧ ਚੜ੍ਹ ਕੇ ਇਸ ਚੀਜ਼ 'ਚ ਆ ਰਹੇ ਨੇ, ਆਪਣੀ ਟਰੀਟਮੈਂਟ ਲੈ ਰਹੇ ਨੇ, ਹੈ ਨਾ। ਸੋ ਮੈਂ ਡਾਕਟਰ ਰੁਪਿੰਦਰ ਹਾਂ ਜੀ, ਮੈਂ ਮੇਰਾ ਦਿੱਲੀ ਮਲਟੀ ਸਪੈਸ਼ਲਟੀ ਹਸਪੀਟਲ ਹੈ ਸੰਗਰੂਰ, ਅਤੇ ਮੈਂ ਇੱਕ ਸਰਜਨ ਹਾਂ ਜੀ। ਅਤੇ ਬਸ ਮੈਂ ਇਹੀ ਕਹਿਣਾ ਚਾਹੁੰਦਾ ਕਿ ਜਿਹੜੇ ਭਾਰੀ ਬਾਰਿਸ਼ਾਂ ਦੇ ਮੌਸਮ ਹੈਗੇ ਨੇ, ਇਹਦੇ ਵਿੱਚ ਜਿਹੜਾ ਵੀ ਆ ਪਾਣੀ ਜਾਂ ਖਾਣਾ ਪੀਣਾ ਬਿਲਕੁਲ ਆਪਣਾ ਸਾਫ਼ ਰੱਖਿਆ ਜਾਵੇ, ਔਰ ਸਭ ਤੋਂ ਵੱਧ ਇਨਫੈਕਸ਼ਨ ਦੇ ਦਿਨ ਇਹੀ ਨੇ ਜੀ, ਕਿਉਂਕਿ ਜੋ ਬਾਰਿਸ਼ਾਂ ਦਾ ਪਾਣੀ ਹੈ ਉਹ ਨੋਰਮਲ ਪਾਣੀ ਦੇ ਵਿੱਚ ਵੀ ਮਿਲਣ ਦੀ ਸੰਭਾਵਨਾ ਕਿਤੇ ਨਾ ਕਿਤੇ ਇਹ ਚੀਜ਼ਾਂ ਰਹਿੰਦੀਆਂ ਨੇ। ਤੋ ਸਾਰੇ ਸਵਸਥ ਰਹਿਣ ਅਤੇ ਆਪਣਾ ਖਾਣਾ ਪੀਣਾ ਬਿਲਕੁਲ ਸਾਫ਼ ਰੱਖਣ ਜੇ ਮੌਸਮ ਨੂੰ ਰੱਖਦੇ ਹੋਏ।
ਸਰ, ਕੀ ਕਹਿਣਾ ਜਿਹੜਾ ਅੱਜ ਧੂਰੀ ਵਿਕਾਸ ਮੰਚ ਵੱਲੋਂ ਕੈਂਪ ਲਗਾਇਆ, ਉਹਦੇ ਬਾਰੇ ਮੈਂ ਪੁੱਛਣਾ ਚਾਹੁੰਦਾ ਵੀ ਕਿਹੋ ਜਿਹਾ ਉਪਰਾਲਾ ਲੱਗਿਆ ਤੁਹਾਨੂੰ?
ਸਰ, ਇੱਕ ਬਹੁਤ ਵਧੀਆ ਉਪਰਾਲਾ ਹੈ ਜੀ। ਦੇਖੋ, ਧੂਰੀ ਦੇ ਲੋਕਾਂ ਵਾਸਤੇ ਤਾਂ ਇੱਕ ਵਧੀਆ ਚੀਜ਼ ਹੈਗੀ ਹੈ ਜੀ, ਹੈ ਨਾ। ਸਾਰੇ ਡਾਕਟਰਸ ਇੱਥੇ ਹੈਗੇ ਨੇ, ਕਈ ਫੋਰਟਿਸ ਦੇ ਐਕਸ ਡਾਕਟਰਸ ਹੈਗੇ ਨੇ, ਸਾਡੇ ਡਾਕਟਰ ਯਸ਼ਪਾਲ ਮੈਡੀਸਨ ਦੇ ਡਾਕਟਰ ਹੈਗੇ ਨੇ, ਉਹ ਵੀ ਪ੍ਰਾਈਮ ਦੇ ਇੰਚਾਰਜ ਸੀਗੇ ਪਹਿਲਾਂ। ਡਾਕਟਰ ਆਸਥਾ ਹੈਗੇ ਨੇ, ਗਾਇਨੋਕੋਲੋਜਿਸਟ ਹੈਗੇ ਨੇ, ਉਹ ਵੀ ਅਪੋਲੋ ਸੀਗੇ, ਹੈ ਨਾ। ਚਲੋ ਖੁਦ ਮੈਂ ਬਿਆਸ ਡੇਰਾ ਦੇ ਵਿੱਚ ਦੋ ਸਾਲ ਲਾਏ ਨੇ, ਛੇ ਸਾਲ ਫੋਰਟਿਸ ਦੇ ਵਿੱਚ ਰਿਹਾ ਜੀ, ਅਤੇ ਦਿੱਲੀ ਏਮਸ ਦੇ ਵਿੱਚੋਂ ਵੀ ਮੈਂ ਰਿਹਾ। ਅਤੇ ਡਾਕਟਰ ਆਕਾਸ਼ਦੀਪ ਸਾਡੇ ਔਰਥੋ ਦੇ ਹੈਗੇ ਨੇ, ਤਾਂ ਡੈਂਟਿਸਟ ਡਾਕਟਰ ਦੀਪਿਕਾ ਹੈਗੇ ਨੇ। ਸੋ ਸਾਡੇ ਕੋਲ ਮਲਟੀਪਲ ਡਾਕਟਰਸ ਇਹਨਾਂ ਚੀਜ਼ਾਂ 'ਚ ਆਏ ਨੇ, ਤਾਂ ਇੱਕ ਬਹੁਤ ਵੱਡੀ ਇਸ ਚੀਜ਼ ਨੂੰ ਦੇਣ ਹੈਗੇ ਕੈਂਪ ਨੂੰ।
ਸਰ, ਹੁਣ ਤੱਕ ਕਿੰਨੇ ਕੁ ਪੇਸ਼ੈਂਟ ਦੇਖ ਚੁੱਕੇ ਹੋ ਤੁਸੀਂ?
ਸਰ, ਤਕਰੀਬਨ ਪੰਜਾਹ ਸੱਠ ਪੇਸ਼ੈਂਟ ਤਾਂ ਆਲਮੋਸਟ ਆ ਚੁੱਕੇ ਨੇ। ਕੁਛ ਬਾਰਿਸ਼ਾਂ ਕਰਕੇ ਹੁਣ ਬਾਰਿਸ਼ ਜਿੱਦਾਂ ਰੁਕ ਰਹੀ ਹੈ ਤਾਂ ਹੋਰ ਹੋਰ ਪੇਸ਼ੈਂਟ ਆ ਰਹੇ ਨੇ, ਪਰ ਅਸੀਂ ਸਾਰੇ ਪੇਸ਼ੈਂਟ ਚਾਹਾਂਗੇ ਕਿ ਜਿੰਨੇ ਵੀ ਵੱਧ ਤੋਂ ਵੱਧ ਲੋਕੀ ਆਉਣ ਅਤੇ ਇਸ ਚੀਜ਼ ਦਾ ਕੈਂਪ ਦਾ ਵੱਧ ਤੋਂ ਵੱਧ ਆਪਣਾ ਲਾਹਾ ਤੱਕਣ।
ਇਸ
ਬਿਲਕੁਲ ਜੀ, ਬਿਲਕੁਲ ਜੀ, ਉਹਨਾਂ ਦਾ ਬਹੁਤ ਵੱਡਾ ਉਪਰਾਲਾ ਹੈਗਾ ਜੀ। ਦੇਖੋ, ਸੇਵਾ ਹਰ ਇੱਕ ਦੇ ਨਹੀਂ ਉਹਦੇ ਵਿੱਚ ਹਿੱਸੇ ਆਉਂਦੀ ਜੀ, ਹੈ ਨਾ, ਬਟ ਉਹਨਾਂ ਨੇ ਬਹੁਤ ਵਧੀਆ ਉਪਰਾਲਾ। ਦੇਖੋ, ਦਵਾਈਆਂ ਵੀ ਸਾਰੀਆਂ, ਚਲੋ ਡਾਕਟਰ ਸਾਡੇ ਵੱਲੋਂ ਵੀ ਅਤੇ ਉਹਨਾਂ ਵੱਲੋਂ ਵੀ ਸਾਰੀਆਂ ਦਵਾਈਆਂ ਜਿੰਨੀਆਂ ਕੋਸ਼ਿਸ਼ ਕੀਤੀ ਗਈ, ਟੈਸਟ ਜੋ ਵੱਧ ਤੋਂ ਵੱਧ ਉਹਨਾਂ ਨੂੰ ਉਪਰਾਲਾ ਕਰ ਸਕਦੇ ਸੀ ਉਹਨਾਂ ਨੇ ਕੀਤਾ ਜੀ। ਸੋ ਸਾਨੂੰ ਇਸ ਚੀਜ਼ ਦਾ ਬਹੁਤ ਵਧੀਆ ਲੱਗਿਆ ਕਿ ਉਹਨਾਂ ਨਾਲ ਸਾਨੂੰ ਵੀ ਧੂਰੀ ਦਾ ਸੇਵਾ ਕਰਨ ਦਾ ਮੌਕਾ ਮਿਲਿਆ ਜੀ। ਠੀਕ ਹੈ ਜੀ।